ਨਵਦੀਪ ਸਿੰਘ ਜਲਵੇੜਾ ਜੇਲ੍ਹ ਤੋਂ ਰਿਹਾ ਹੋ ਕੇ ਪਹੁੰਚੇ ਜਗਜੀਤ ਸਿੰਘ ਢੱਲੇਵਾਲ ਨੂੰ ਮਿਲਣ ਦੇਖੋ ਨਵਦੀਪ ਜਲਵੇੜਾ ਨੇ ਲੋਕਾਂ ਨੂੰ ਕੀਤੀ ਇਹ ਅਪੀਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇਲ੍ਹ ਤੋਂ ਬਾਹਰ ਕੱਢਿਆ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਨਿਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆਪਾਂ ਇਹ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਣਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਅਨੇਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵਦੀਪ ਸਿੰਘ ਜਲਵੇੜਾ ਜੇਲ੍ਹ ਤੋਂ ਰਿਹਾ ਹੋ ਕੇ ਪਹੁੰਚੇ ਜਗਜੀਤ ਸਿੰਘ ਢੱਲੇਵਾਰ ਨੂੰ ਮਿਲਣ ਦੇਖੋ ਨਵਦੀਪ ਜਲਵੇੜਾ ਨੇ ਲੋਕਾਂ ਨੂੰ ਕੀਤੀ ਇਹ ਅਪੀਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਜੀ ਸਵੇਰੇ 4 ਵਜੇ ਆਪਾਂ ਜੇੜ ਚੋਂ ਬਾਹਰ ਕੱਢਿਆ ਸੀਗਾ ਤੇ ਹੁਣ ਡੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਣਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਣਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੇ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨੀ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲੇਵਾਲ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵਦੀਪ ਸਿੰਘ ਜਲਵੇੜਾ ਜੇਲ੍ਹ ਤੋਂ ਰਿਹਾ ਹੋ ਕੇ ਪਹੁੰਚੇ ਜਗਜੀਤ ਸਿੰਘ ਢੱਲੇਵਾਲ ਨੂੰ ਮਿਲਣ ਦੇਖੋ ਨਵਦੀਪ ਜਲਵੇੜਾ ਨੇ ਲੋਕਾਂ ਨੂੰ ਕੀਤੀ ਇਹ ਅਪੀਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਡੱਲੇਵਾਲ ਸਾਹ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਾਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਣਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਂਦੇ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜਿਹੜਾ ਘੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੇ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨੀ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ